ਰਾਗ ਦੇਵ ਗੰਧਾਰੀ ਮਹੱਲਾ ਪੰਜਵਾਂ, ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਦਿਨ ਕੇ ਸਮਰੱਥ ਪੰਥ ਬਿਠਲੇ।
ਇੱਕ ਰਾਤ ਨੂੰ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਹਜੂਰ ਫਰਮਾਉਂਦੇ ਹਨ, ਧੰਨ ਉਹ ਸੰਤ ਭਗਤ ਹੈ ਜਿਹੜੇ ਸਭ ਦਿਨ ਕੇ ਸਮਰੱਥ ਪੰਥ ਬਿਠਲੇ। ਸਾਰੇ ਜਿੰਨੇ ਜ਼ਿੰਦਗੀ ਦੇ ਦਿਨ ਹੈ ਉਹ ਬੀਠਲ ਪਰਮੇਸ਼ਰ ਦੇ ਰਸਤੇ ਚੱਲਣ ਵਾਸਤੇ ਸਮਰੱਥ ਹਨ। ਜਿਹੜੇ ਜਿੰਨੇ ਜ਼ਿੰਦਗੀ ਦੇ ਦਿਨ ਹੈ, ਜਿੰਨੇ ਰਾਤ ਦਿਨ ਸਾਲ ਬਰੇ ਮਹੀਨੇ ਹਨ, ਉਹ ਸਾਰਿਆਂ ਦਿਨਾਂ 'ਚ ਵਾਹਿਗੁਰੂ ਦੇ ਪੰਥ ਭਗਤੀ ਦੇ ਰਾਹ ਚੱਲਣ ਵਾਸਤੇ ਬੀਠਲ ਦੇ ਸਮਰੱਥ ਹੈ। ਧੰਨ ਉਹ ਮਹਾਂਪੁਰਖ ਹਨ ਸੰਸਾਰ ਵਿੱਚ।
ਹਉ ਬਲ ਬਲ ਜਾਉ।
ਜੋ ਬੀਠਲ ਭਗਵਾਨ ਨੂੰ ਉਤਪੱਤੀ ਪਾਲਣਾ ਲੈਤਾ ਕਰਨ ਵਾਲਾ ਹੈ, ਉਹਦੇ ਰਸਤੇ ਭਾਵ ਭਗਤੀ ਦੇ ਜਿਹੜੇ ਚੱਲਦੇ ਹਨ, ਸੁਰਤ ਨੂੰ ਜੋੜ ਕੇ ਨਾਮ ਵਿੱਚ ਜੁੜੇ ਰਹਿੰਦੇ ਹੈ। ਅਸੀਂ ਬਲਿਹਾਰ ਬਲਿਹਾਰ ਜਾਂਦੇ ਹਾਂ ਮਨ ਬਾਣੀ ਸਰੀਰ ਕਰਕੇ ਉਹਨਾਂ ਤੋਂ।
ਗਾਵਨ ਭਾਵਨ ਸੰਤਨ ਤੋਰੈ।
ਹੇ ਮਹਾਰਾਜ, ਜਿਹੜੇ ਤੇਰੇ ਸੰਤ ਹੈ ਗਾਉਂਦੇ ਆਪਦੇ ਤਾਈਂ ਤੇ ਤੈਨੂੰ ਭਾਉਂਦੇ ਆ ਸੱਚੇ ਪਾਤਸ਼ਾਹ, ਉਹ ਤੋਰੇ ਹੁਕਮ ਵੀ ਤੇਰੇ ਚੱਲਦੇ ਆ ਸੰਤ ਭਗਤ। ਧੰਨ ਹਨ ਗਾਵਨ ਭਾਵਨ, ਜਿਹੜੇ ਭਾਵਨਾ ਨਾਲ ਤੈਨੂੰ ਗਾਉਂਦੇ ਆ ਉਹ ਤੇਰੇ ਸੰਤ ਆ ਸੱਚੇ ਪਾਤਸ਼ਾਹ, ਤੇਰੇ ਪਿਆਰੇ ਹੈ। ਹੋਰ ਕੋਈ ਦੇਵੀ ਦਾ ਸੰਤ ਹੈ, ਕੋਈ ਕਿਸੇ ਗੁੱਗੇ ਦਾ ਸੰਤ ਹੈ, ਕੋਈ ਸੁਲਤਾਨ ਦਾ ਸੰਤ ਹੈ, ਇਹ ਜਿਹੇ ਸੰਤ ਕੋਈ ਭੈਰੋਂ ਦਾ, ਇਸ ਪ੍ਰਕਾਰ ਦੇ ਸੰਤ ਉਹ ਤੇਰੇ ਸੰਤ ਹੈ ਜਿਹੜੇ ਸਰਧਾ ਨਾਲ ਮਹਾਰਾਜ ਆਪ ਨੂੰ ਗਾਉਂਦੇ ਹਨ।
ਚਰਨ ਉਵਾ ਕੈ ਪਾਉ।
ਚਰਨ ਉਵਾ ਕੇ ਪਾਉ, ਉਵਾ ਉਹਨਾਂ ਦੇ ਵਿਸ਼ੇਸ਼ ਕਰਕੇ ਚਰਨਾਂ ਦੇ ਵਿੱਚ ਅਸੀਂ ਪੈਣਾ ਕਰੀਏ, ਆਪਣੇ ਆਪ ਨੂੰ ਪਾਉਣਾ ਕਰੀਏ।
ਰਹਾਉ। ਜਾਸਨ ਬਾਸਨ ਸਹਿਜ ਕੇਲ ਕਰਨਾ ਮੈਂ।
ਜਿਹੜੇ ਜਾਸਨ ਬਾਸਨ, ਬਾਸਨ ਜਸ ਦੇ ਬਾਸਨ ਪਾਤਰ ਹਨਗੇ, ਜਸ ਦੇ ਭਾਂਡੇ ਬਣੇ ਹੋਏ ਹਨਗੇ, ਅਤੇ ਜਾਸ ਨਾ ਬਾਸਨ ਜਿਨ੍ਹਾਂ ਨੂੰ ਸੁੱਤ ਵਿੱਚ ਲੋਕ ਈਖਣਾ ਤੀਨੀ ਵਾਸ਼ਨਾ ਕੋਈ ਨਹੀਂ ਹੈ। ਜਾਸਨ ਬਾਸਨ ਜਿਹੜੇ ਮਹਾਰਾਜ ਜਿਨ੍ਹਾਂ ਤੋਂ ਜਾਣੀ ਜਾਂਦੀ ਭਗਤੀ ਰੂਪ ਬਾਸ਼ਨਾ ਖੁਸ਼ਬੂ ਮਹਿਕ ਜਿਨ੍ਹਾਂ ਦੇ ਪਾ ਤੇਰੇ ਜਸ ਦੀ ਮਹਿਕ ਨਿਕਲਦੀ ਜਿਨ੍ਹਾਂ ਦੇ ਵਿੱਚੋਂ ਫੁੱਲਾਂ ਦੀ ਨਿਆਈ।
ਸਹਿਜ ਕੇਲ
ਸਹਿਜੇ ਕੇਲ ਆਨੰਦ ਮਾਣਦੇ ਹਨ।
ਕਰਨਾ ਮੈਂ।
ਹੇ ਕਿਰਪਾਲੂ ਸਰੂਪ ਪਰਮੇਸ਼ਰ ਤੇਰਾ
ਏਕ ਅਨੰਤ ਅਨੂਪੈ ਠਾਉ।
ਇੱਕੋ ਹੀ ਤੂੰ ਹੈ ਅੰਤ ਤੋਂ ਰਹਿਤ, ਉਪਮਾ ਤੋਂ ਰਹਿਤ ਤੇਰਾ ਸਰੂਪ ਰੂਪੀ ਥਾਂ ਹੈ।
ਰਿੱਧ ਸਿੱਧ ਨਿਧ ਕਰ ਤਲ ਜਗ ਜੀਵਨ।
ਹੇ ਪਰਮੇਸ਼ਰ, ਰਿੱਧੀ ਅੰਨ ਦਾ ਨਾ ਟੁੱਟਣਾ, 8 ਦਿਨ ਤੱਕ 5 ਸੇਰ ਅੰਨ ਨੂੰ ਵਰਤੀ ਜਾਣਾ, ਮੁੱਕਣ ਨਾ ਦੇਣਾ, ਇਹਦਾ ਨਾਂ ਰਿੱਧੀ ਹੈ। ਸਿੱਧੀਆਂ ਗੁਪਤ ਪ੍ਰਗਟ ਹੋ ਕੇ ਬੈਠਣਾ, ਨਿਧੀਆਂ ਨੌ ਨਿਧੀਆਂ ਆਸਣ ਬਸਣ ਆਦਿਕ, ਇਹ ਉਹਨਾਂ ਦੀ ਹੱਥ ਦੀ ਤਲੀ ਤੇ ਹੇ ਜੱਗ ਦੇ ਜੀਵਨ ਚੇਤਨ ਤੇ ਰੱਖੀਆਂ ਹੋਈਆਂ ਕਿ ਵਰਤਦਿਆਂ ਨੂੰ ਦੇਰ ਨਾ ਲੱਗੇ।
ਸਰਬਨਾਥ ਅਨੇਕੈ ਨਾਉ।
ਸਾਰਿਆਂ ਦਾ ਤੂੰ ਨਾਥ ਸੁਆਮੀ ਹੈ, ਤੇਰੇ ਨਾਮ ਅਨੇਕਾਂ ਹਨ, ਅਨੇਕਾਂ ਜਪਣ ਵਾਲੇ, ਅਨੇਕਾਂ ਹੀ ਤੇਰੇ ਨਾਮ ਹਨ।
ਦਇਆ ਮਇਆ ਕਿਰਪਾ,
ਸ਼ੇਸ਼ ਨਾਗ ਆਦਿਕ ਤੇਰੇ ਨਾਮਾਂ ਦਾ ਅੰਤ ਨਹੀਂ ਪਾ ਸਕਦੇ, ਨਿਤ ਨਵੇਂ ਉਚਾਰਦੇ ਹੈ।
ਦਇਆ ਮਇਆ ਕਿਰਪਾ ਨਾਨਕ ਕਉ।
ਹੇ ਮਹਾਰਾਜ, ਦਇਆ ਮਇਆ ਨਾਮ ਸਰੂਪ, ਹੇ ਦਿਆਲੂ ਸਰੂਪ, ਜਿਵੇਂ ਪਿੱਛੇ ਆਪਦੇ ਭਗਤਾਂ ਤੇ ਮਇਆ ਮਿਹਰਬਾਨੀ ਕੀਤੀ ਹੈ, ਇਉਂ ਸਾਡੇ ਤੇ ਕਿਰਪਾਲਤਾ ਕਰੋ।
ਸੁਣ ਸੁਣ ਜਸ ਜੀਵਾਉ।
ਸਤਿਗੁਰੂ ਜੀ ਕਹਿੰਦੇ ਆਪਦੇ ਜਸ Kirtan ਨੂੰ ਸੁਣ ਸੁਣ ਕੇ ਜਿਉਂਦੇ ਹੋਵੀਏ ਸੱਚੇ ਪਾਤਸ਼ਾਹ, ਐਸੀ ਕਿਰਪਾ ਕਰੋ ਸਾਡੇ ਉੱਤੇ।
ਇਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਦੇਵ ਗੰਧਾਰੀ ਮਹੱਲਾ ਨਾਵਾਂ। ਯਹ ਮਨ ਨੈਕ ਨਾ ਕਹਿਓ ਕਰੈ।
ਸਾਧ ਸੰਗਤ ਜੀ ਗੱਜ ਕੇ ਬੋਲੋ ਵਾਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਸ ਸਥਾਨ ਤੇ ਦਰਬਾਰ 'ਚ ਹੀ ਇਹ ਸ਼ਬਦ ਉਚਾਰਨ ਕੀਤੇ ਹੈ ਦੇਵ ਗੰਧਾਰੀ ਦੇ। ਸਿੱਖਾਂ ਨੇ ਆ ਕੇ ਗੁਰੂ ਸਾਹਿਬ ਦੇ ਹਜ਼ੂਰ ਪ੍ਰਸ਼ਨ ਕੀਤਾ ਕਿ ਹੇ ਜਗਤ ਗੁਰੂ ਜੀ, ਅਸੀਂ ਯਤਨ ਬੜਾ ਕਰਦੇ ਹਾਂ, ਸਾਡਾ ਮਨ ਆਖੇ ਨਹੀਂ ਲੱਗਦਾ। ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਜੀਆਸੂ ਮੁਖ ਦੁਆਰਾ ਪ੍ਰਸ਼ਨ ਕਰਦੇ ਹਨ, ਆਪ ਹੀ ਸ਼ਬਦ ਉਚਾਰ ਕੇ ਆਪ ਹੀ ਮਗਰੋਂ ਉੱਤਰ ਦੇਣਗੇ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਯਹ ਮਨ ਨੈਕ ਨਾ ਕਹਿਓ ਕਰੈ।
ਹੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸਿੱਖ ਮਨ ਬੇਨਤੀ ਕਰਦਾ ਹੈ, ਇਹ ਸਾਡਾ ਮਨ ਮਾਰਾ ਕਿਹਾ ਹੋਇਆ ਨੈਕ ਥੋੜੇ ਮਾਤਰ ਵੀ ਕਰਦਾ ਨਹੀਂ, ਆਪਦੇ ਸੁਭਾਅ ਵਿੱਚ ਹੀ ਹਰ ਵਕਤ ਵਰਤਦਾ ਹੈ, ਦ્વੈਤ ਵਿੱਚ ਹੀ ਹਰ ਵਕਤ ਲੱਗਾ ਰਹਿੰਦਾ ਹੈ, ਥੋੜੇ ਮਾਤਰ ਵੀ ਕਿਹਾ ਹੋਇਆ ਉਪਦੇਸ਼ ਨਹੀਂ ਕਮਾਉਂਦਾ ਵੇਦ ਸ਼ਾਸਤਰਾਂ ਦਾ।
ਸੀਖ ਸਿਖਾਏ ਰਹਿਓ ਆਪਣੀ ਸੀਖ,
ਹੇ ਸਤਿਗੁਰੂ, ਮੈਂ ਸਿੱਖਿਆ ਵੇਦਾਂ ਦੁਆਰਾ, ਸ਼ਾਸਤਰਾਂ ਦੁਆਰਾ, ਆਪਣੀ ਅਨੁਭਵ ਦੁਆਰਾ ਸਿੱਖਿਆ ਸਿਖਾ ਰਿਹਾ ਸਾਂ,
ਦੁਰਮਤ ਤੇ ਨਾ ਟਰੈ।
ਫੇਰ ਵੀ ਮਹਾਰਾਜ ਖੋਟੀ ਮੱਤ ਤੋਂ ਇਹ ਟਲਦਾ ਨਹੀਂ ਮਨ, ਹਰ ਵਕਤ ਖੋਟੀ ਮੱਤ ਵਿੱਚ ਹੀ ਲੱਗਾ ਰਹਿੰਦਾ। ਹੇ ਸਤਿਗੁਰੂ, ਇਹਦਾ ਕੀ ਉਪਾਅ ਮੈਂ ਕਰਾਂ?
ਰਹਾਉ ਮਦ ਮਾਇਆ ਕੈ ਭਇਓ ਬਾਵਰੋ,
ਹੇ ਗਰੀਬ ਨਵਾਜ਼, ਮਾਇਆ ਦੇ ਮਾਇਆ ਰੂਪੀ ਸ਼ਰਾਬ ਨੂੰ ਪੀ ਕੇ ਹਰ ਵਕਤ ਇਹ ਬਾਵਰੋ ਕਮਲਾ ਹੋਇਆ ਰਹਿੰਦਾ ਹੈ। ਮਾਇਆ ਦੇ ਮਦ ਹੰਕਾਰ ਵਿੱਚ ਸ਼ਰਾਬ ਦੀ ਨਿਆਈਂ ਬਾਵਰਾ ਕਮਲਾ ਹੋਇਆ ਰਹਿੰਦਾ ਹੈ।
ਹਰ ਜਸ ਨਹਿ ਉਚਰੈ।
ਹੇ ਮਹਾਰਾਜ, ਹਰੀ ਦਾ ਜਸ Kirtan ਉਚਾਰਦਾ ਨਹੀਂ, ਕਿਰਪਾ ਕਰੋ ਕਿਵੇਂ ਇਹ ਜਸ ਉਚਾਰਨ ਕਰੇ।
ਕਰ ਪਰਪੰਚ ਜਗਤ ਕਉ ਡਹਿਕੈ,
ਇਹਦਾ ਐਸਾ ਸੁਭਾਅ ਹੈ, ਪਰਪੰਚ ਛਲ ਕਰਦਾ ਰਹਿੰਦਾ ਹਰੇਕ ਦੇ ਨਾਲ, ਸਾਰੇ ਜਗਤ ਨੂੰ ਡਹਿਕਾ ਭਟਕਾਉਂਦਾ ਰਹਿੰਦਾ ਹੈ, ਹਰ ਵਕਤ ਭਟਕਦਾ ਰਹਿੰਦਾ ਹੈ। ਆਪ
ਆਪਣੋ ਉਦਰ ਭਰੈ।
ਆਪਦਾ ਪੇਟ ਭਰਨ ਦਾ ਹੀ ਹਿਸਾਬ ਰੱਖਦਾ ਹੈ, ਚਾਹੇ ਕਿਸੇ ਨਾਲ ਠੱਗੀ ਮਾਰੇ, ਕਿਸੇ ਨੂੰ ਮਾਰੇ, ਕਿਸੇ ਨੂੰ ਕਤਲ ਕਰੇ, ਕਿਸੇ ਨੂੰ ਜ਼ਹਿਰ ਦੇਵੇ, ਇਉਂ ਭਟਕਦਾ ਫਿਰਦਾ ਹੈ। ਆਪਦਾ ਪੇਟ ਹੀ ਭਰਨ ਦਾ ਮੁੱਖ ਸਮਝਿਆ ਹੋਇਆ ਇਸ ਨੇ।
ਸੁਆਨ ਪੂਛ ਜਿਉ ਹੋਏ ਨਾ ਸੂਧੋ,
ਹੇ ਸਤਿਗੁਰੂ, ਜਿਵੇਂ ਕਿਸੇ ਮਹਾਤਮਾ ਨੇ 12 ਸਾਲ ਬਾਂਸ ਦੀ ਟੋਰੀ ਵਿੱਚ ਕੁੱਤੇ ਦੀ ਪੂਛ ਸਿੱਧੀ ਕਰਨ ਵਾਸਤੇ ਪਾ ਛੱਡੀ ਸੀ। ਜਦੋਂ ਬਾਂਸ ਦੀ ਟੋਰੀ ਵਿੱਚੋਂ ਕੱਢੀ, ਉਸੇ ਤਰ੍ਹਾਂ ਤਿੰਨ ਵਲ ਪਾ ਲਈ ਪੂਛ 'ਚ। ਇਸੇ ਪ੍ਰਕਾਰ ਮਾਰਾ ਮਨ ਦੀ ਹਾਲਤ ਹੈ, ਭੇਖ ਰੂਪੀ ਬਾਂਸ ਦੀ ਟੋਰੀ ਵਿੱਚ ਕਈਆਂ ਨੂੰ 12-12 ਸਾਲ ਭੇਖ ਧਾਰੇ ਨੂੰ ਹੋ ਗਏ। ਉਸੇ ਤਰ੍ਹਾਂ ਮਨ ਜਦੋਂ ਵੇਖੀਦਾ ਤਿੰਨਾਂ ਗੁਣਾਂ ਦੇ ਤਿੰਨ ਵਲ ਪਾ ਹੀ ਲੈਂਦਾ ਹਰ ਵਕਤ।
ਸੁਆਨ
ਕੁੱਤੇ ਦੀ ਪੂਛ ਜਦੋਂ ਹਲਕਿਆ ਹੋਵੇ ਉਦੋਂ ਸਿੱਧੀ ਹੁੰਦੀ ਹੈ। ਇਸੇ ਪ੍ਰਕਾਰ ਜਦੋਂ ਲੋਭ ਦਾ ਹਲਕ ਚੜ੍ਹਦਾ ਹੈ ਉਦੋਂ ਲੋਕਾਂ ਅੱਗੇ ਹੱਥ ਸਿੱਧੇ ਕਰਦਾ ਹੈ। ਇਸ ਪ੍ਰਕਾਰ ਕੁੱਤੇ ਦੀ ਪੂਛ ਦੀ ਨਿਆਈਂ ਬਿੰਗਾ ਤਿੰਨਾਂ ਗੁਣਾਂ ਦੇ ਵਲ ਹੀ ਪਾਈ ਰੱਖਦਾ, ਕਦੇ ਸਿੱਧਾ ਨਹੀਂ ਹੁੰਦਾ, ਆਪਦੇ ਸਨਮੁਖ ਨਹੀਂ ਹੁੰਦਾ ਹੈ।
ਕਹਿਓ ਨਾ ਕਾਨ ਧਰੈ।
ਵੇਦਾਂ ਸ਼ਾਸਤਰਾਂ ਦਾ ਕਿਹਾ ਕੰਨ ਤੇ ਨਹੀਂ ਧਾਰਦਾ, ਸੁਣ ਛੱਡਦਾ ਅਤੇ ਸੁਣ ਕੇ ਭੁਲਾ ਦਿੰਦਾ ਹੈ। ਇੱਕ ਕੰਨ ਥਾਣੀ ਸੁਣਦਾ, ਦੂਏ ਕੰਨ ਥਾਣੀ ਕੱਢ ਦਿੰਦਾ ਹੈ। ਧਾਰਨ ਸ਼ਕਤੀ ਨਹੀਂ ਹੈ ਇਸ ਦੀ।
ਕਹੋ ਨਾਨਕ ਭਜ ਰਾਮ ਨਾਮ ਨਿਤ,
ਸਤਿਗੁਰੂ ਸਾਹਿਬ ਜੀ ਉਪਾਅ ਦੱਸਦੇ ਗੁਰੂ ਤੇਗ ਬਹਾਦਰ ਸਾਹਿਬ ਜੀ, ਹੇ ਭਾਈ ਗੁਰਮਤਿ ਦੁਆਰਾ ਰਾਮ ਦਾ ਨਾਮ ਭਜਨ ਕਰ, ਹਰ ਵਕਤ Simran ਕਰ।
ਜਾਤੇ ਕਾਜ ਸਰੈ।
ਇਸ ਕਰਕੇ ਪ੍ਰੇਮੀਆਂ ਤੇਰਾ ਕਾਰਜ ਸਰਜੂ। ਮਨ ਜਿਹੜਾ ਕੁੱਤੇ ਦੀ ਪੂਛ ਵਰਗਾ ਸਿੱਧਾ ਨਹੀਂ ਹੁੰਦਾ, ਇਹ ਵੀ ਸਿੱਧਾ ਹੋ ਜਾਏਗਾ। ਮਨ ਦੇ ਵਿਕਾਰ ਵੀ ਸਾਰੇ ਮਿਟ ਜਾਣਗੇ। ਇਹੋ ਹੀ ਉਪਾਅ ਤੈਨੂੰ ਦੱਸਿਆ ਗੁਰਮਤਿ ਅਨੁਸਾਰ, ਇਹ Simran ਕਰ ਤੇਰਾ ਸਾਰਾ ਕਾਰਜ ਸਰ ਜਾਏਗਾ। ਇਹ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਗਿਆ ਦਿੱਤੀ ਹੈ ਆਪਾਂ ਨੂੰ।
ਦੇਵ ਗੰਧਾਰੀ ਮਹੱਲਾ ਨਾਵਾਂ। ਸਭ ਕਿਛ ਜੀਵਤ ਕੋ ਵਿਵਹਾਰ।
ਵੈਰਾਗਮਈ ਉਪਦੇਸ਼ ਦਿੰਦੇ ਨੇ, ਹੇ ਭਾਈ ਸਭ ਕੁ ਜੀਵਤ ਕੋ ਵਿਵਹਾਰ, ਜਿਉਂਦਿਆਂ ਦੇ ਨਾਲ ਹੀ ਸਭ ਕੁਝ ਦੁਨੀਆ ਦਾ ਵਿਹਾਰ ਹੈ। ਜਿੰਨਾ ਲੋਕਾਂ ਦਾ ਵਿਹਾਰ ਪਾਇਆ ਹੋਇਆ ਜਿਉਂਦਿਆਂ ਤੱਕ ਹੀ ਹੈ। ਜਦੋਂ ਮਰ ਜੇ ਕਹਿੰਦੇ ਹੁਣ ਤਾਂ ਮਰ ਗਿਆ, ਸਾਡਾ ਇਹਦੇ ਨਾਲ ਕੀ ਵਿਹਾਰ ਹੋ ਗਿਆ, ਰਹਿ ਗਿਆ। ਇਸ ਪ੍ਰਕਾਰ ਜਿਉਂਦਿਆਂ ਨਾਲ ਹੀ ਸਾਰਾ ਵਿਹਾਰ, ਕਾਰੋ ਵਿਹਾਰ, ਬੋਲਣਾ, ਚੱਲਣਾ, ਮਿਲਣਾ, ਗਿਣਨਾ, ਵਰਤਣਾ, ਵਰਤਾਉਣਾ, ਸਭ ਜਿਉਂਦਿਆਂ ਨਾਲ ਹੀ ਲੋਕਾਂ ਨੇ ਵਿਹਾਰ ਨਾਲ ਹੀ ਸਭ ਕੁਝ ਸਮਝਿਆ ਹੋਇਆ। ਮਰੇ ਤੋਂ ਕਹਿੰਦੇ ਸਾਡੇ ਕੰਮ ਦਾ ਨਹੀਂ ਹੁਣ ਰਹਿ ਗਿਆ, ਕੀ ਵਿਹਾਰ ਹੈ ਇਹਦੇ ਨਾਲ, ਚਲੋ ਚਿਖਾ ਤੇ ਪਾ ਕੇ ਸਾੜ ਦਿਓ, ਕਬਰ 'ਚ ਪਾ ਦਿਓ।
ਮਾਤ ਪਿਤਾ ਭਾਈ ਸੁਤ ਬੰਧਪ,
ਜਿਹੜੇ ਮਾਂ ਹਨ, ਪਿਓ ਹੈ, ਭਰਾ ਹਨ, ਪੁੱਤਰ ਹਨ, ਬਾਕੀ ਦੇ ਬੰਧਪ ਸੰਬੰਧੀ ਹਨ ਜਿਤਨੇ।
ਅਰ ਫੁਨ ਗ੍ਰਹਿ ਕੀ ਨਾਰ।
ਅਰ ਬੋੜੋ ਆਪਣਾ ਘਰ ਵਾਲੀ ਜਿਹੜੀ ਆਪਣੀ ਲਾਵਾਂ ਨਾਲ ਵਿਆਹ ਕੇ ਲਿਆਂਦੀ ਹੋਈ ਇਸਤਰੀ ਹੈ, ਉਹ ਵੀ
ਰਹਾਉ ਤਨ ਤੇ ਪ੍ਰਾਨ ਹੋਤ ਜਬ ਨਿਆਰੇ।
ਜਦੋਂ ਇਹ ਸਰੀਰ ਤੋਂ ਪ੍ਰਾਣ ਵੱਖਰੇ ਹੋ ਜਾਂਦੇ ਹਨ, ਸਥੂਲ ਸਰੀਰ ਤੋਂ,
ਤੀਰਥ ਪ੍ਰੇਤ ਪੁਕਾਰ।
ਉਸ ਵੇਲੇ ਪੁਕਾਰ ਪੁਕਾਰ ਕੇ ਪ੍ਰੇਤ ਕਹਿੰਦੇ ਪਵਿੱਤਰ ਹੋ ਗਿਆ ਥਾਂ, ਛੇਤੀ ਲੈ ਚੱਲੋ। ਇਉਂ ਪ੍ਰੇਤ ਪ੍ਰੇਤ ਕਰਕੇ ਪ੍ਰੇਤੋ ਸੁਆਹਾ ਕਹਾਉਂਦੇ ਆ ਜਦੋਂ ਗਤੀ ਸਤੀ ਵੀ ਕਰਾਉਂਦੇ ਲਿਜਾ ਕੇ ਗੰਗਾ ਆਦਿਕਾਂ ਤੇ। ਸੋ ਇਸ ਤਰ੍ਹਾਂ ਪ੍ਰਕਾਰ ਪ੍ਰਕਾਰ ਕਹਿੰਦੇ ਪ੍ਰੇਤ ਹੋ ਗਿਆ, ਭੂਤ ਰਹਿਣ ਕਿਉਂ ਦੀ ਆ, ਚਲੋ ਛੇਤੀ ਲੈ ਚੱਲੋ। ਹੁਣ ਉਹ ਮੁਰਦੇ ਨੂੰ ਪ੍ਰੇਤ ਕਹਿਣ ਲੱਗ ਜਾਂਦੇ ਹਨ ਪਵਿੱਤਰ।
ਆਦ ਘਰੀ ਕੋ ਨਹਿ ਰਾਖੈ।
ਪੁਕਾਰ ਕੇ ਉੱਚੀ ਬੁਲੰਦ ਆਵਾਜ਼ ਨਾਲ ਟੇਰ ਉਚਾਰਦੇ ਹਨ।
ਆਦ ਘਰੀ ਕੋ ਨਹਿ ਰਾਖੈ।
ਅੱਧੀ ਘੜੀ ਵੀ ਕੋਈ ਰੱਖਦਾ ਨਹੀਂ ਘਰ ਵਿੱਚ।
ਘਰ ਤੇ ਦੇਤ ਨਿਕਾਰ।
ਆਪਣੇ ਪੰਜਾਬ ਤਾਂ ਲੋਕ ਦਿਨ ਛਿਪੇ ਤੋਂ ਘੱਟ ਫੂਕਦੇ ਐ, ਪਰ ਸ਼ਹਿਰਾਂ ਵਿੱਚ ਤਾਂ ਕਲਕੱਤੇ ਆਦਿ ਤਾਂ ਰਾਤ ਨੂੰ ਵੀ ਬੋਲੋ ਹਰੇ ਬੋਲੋ ਰਾਮ ਚੱਕੀ ਲਿਜਾਂਦੇ, ਮੁਰਦੇ ਨੂੰ ਸ਼ਰਾਬ ਪੀ ਪੀ ਕੇ ਨੱਚਦੇ ਜਾਂਦੇ ਐ, ਘਰ ਤੋਂ ਕੱਢ ਦਿੰਦੇ ਆ, ਉਸੇ ਕਾਲੀ ਘਾਟ 'ਚ ਲੈ ਜਾਂਦੇ ਐ। ਇਸ ਪ੍ਰਕਾਰ ਘਰ ਤੋਂ ਕੱਢ ਕੇ ਲੈ ਜਾਂਦੇ ਹਨ ਬਾਹਰ।
ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ।
ਜਿਵੇਂ ਮਿਰਗ ਤ੍ਰਿਸ਼ਨਾ ਦਾ ਪਾਣੀ ਹੁੰਦਾ ਇੱਕ ਦਿਖਾਵੇ ਦਾ, ਪਰ ਤਿਹਾਰ ਨਹੀਂ ਮੇਟਦਾ, ਇਵੇਂ ਜੱਗ ਦੀ ਰਚਨਾ ਚੇਤਨ ਸੱਤਾ ਪਰਮੇਸ਼ਰ ਦੀਆਂ ਕਿਰਨਾਂ, ਸੱਤਾ ਰੂਪੀ ਕਿਰਨਾਂ ਕਰਕੇ ਮਾਇਆ ਰੂਪੀ ਰੇਤਾ ਚਮਕਾਰੇ ਮਾਰ ਰਿਹਾ। ਇਹ ਮਿਰਗ ਤ੍ਰਿਸ਼ਨਾ ਦੇ ਪਾਣੀ ਜਿਵੇਂ ਜੱਗ ਦੀ ਰਚਨਾ ਜਿਹੜੀ ਹੈ ਇਹ।
ਦੇਖੋ ਹਿਰਦੈ ਵਿਚਾਰ।
ਹੇ ਭਾਈ, ਦਿਲ 'ਚ ਵਿਚਾਰ ਕੇ ਵੇਖ ਲਓ ਗੁਰਮੁਖ ਗੁਰਸਿੱਖੋ।
ਕਹੋ ਨਾਨਕ ਭਜ ਰਾਮ ਨਾਮ ਨਿਤ।
ਸਤਿਗੁਰੂ ਸਾਹਿਬ ਜੀ ਕਹਿੰਦੇ ਨਿੱਤ ਮਹਾਰਾਜ ਦਾ ਭਜਨ ਕਰਿਆ ਕਰੋ, ਤੁਹਾਡੀ ਮਨ ਦੀ ਮੱਤ ਹਟ ਜਾਏਗੀ।
ਜਾਤੇ ਹੋਤ ਉਧਾਰ।
ਜੇ ਨਿੱਤ ਰੋਟੀ ਜਿਵੇਂ ਖਾਈ ਦੀ ਹੈ, ਨਿੱਤ ਜਿਹੜਾ ਕਸਰਤ ਕਰਦਾ ਪਹਿਲਵਾਨ ਬਣ ਜਾਂਦਾ ਇੱਕ ਦਿਨ, ਇਉਂ ਨਿੱਤ ਜੇ ਭਜਨ ਕਰੋਗੇ ਜਿਸ ਕਰਕੇ ਤੁਹਾਡਾ ਉਧਾਰ ਹੋ ਜਾਏਗਾ, ਮੁਕਤ ਹੋ ਜਾਓਗੇ।
ਦੇਵ ਗੰਧਾਰੀ ਮਹੱਲਾ ਨਾਵਾ। ਜਗਤ ਮੈਂ ਝੂਠੀ ਦੇਖੀ ਪ੍ਰੀਤ।
ਸਾਧ ਸੰਗਤ ਜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਬਾਬੇ ਬਕਾਲੇ ਸ਼ਬਦ ਉਚਾਰਨ ਕੀਤਾ, ਇੱਕ ਮਹਾਰਾਜ ਦਾ ਪ੍ਰੇਮੀ ਸੀ, ਹਰ ਰੋਜ਼ ਬਾਲਕ ਅਵਸਥਾ ਤੋਂ ਲਾ ਕੇ ਦਰਸ਼ਨ ਕਰਿਆ ਕਰਦਾ, ਸਤਸੰਗੀ ਸੀ। ਉਹਦਾ ਜਦੋਂ ਵਿਆਹ ਹੋ ਗਿਆ, ਇਹਨ ਕਥਾ ਕਰਨੀ ਗੁਰੂ ਸਾਹਿਬ ਤੋਂ ਸਿੱਖ ਲਈ ਤੇ ਘਰ ਵਾਲੀ ਕਹਿੰਦੀ ਮੈਨੂੰ ਰਾਤ ਨੂੰ ਡਰ ਆਉਂਦਾ ਹੈ। ਪਹਿਲਾਂ ਮਾਪਿਆਂ ਨੂੰ ਕਹਿ ਕੇ ਅਲੱਗਾ ਕਰਾਤਾ ਕਿ ਮੈਂ ਆਪੇ ਘਰ ਸਾਂਭ ਲਾਂਗੀ। ਜਦੋਂ ਅਲੱਗਾ ਕਰਤਾ, ਮਾਪਿਆਂ ਨੂੰ ਕਹਿੰਦੀ ਪਤੀ ਜੀ ਹੁਣ ਮੈਂ ਸੁੰਨੇ ਘਰ 'ਚ ਨਹੀਂ ਰਹਿ ਸਕਦੀ, ਤੁਸੀਂ ਇੱਥੇ ਹੀ ਮੈਨੂੰ ਕਥਾ ਸੁਣਾਇਆ ਕਰੋ, ਗੁਰੂ ਸਾਹਿਬ ਦੇ ਦਰਸ਼ਨ ਦਿਨੇ ਕਰਿਆ ਕਰੋ। ਇਉਂ ਇਹੋ ਜਿਹਾ ਪ੍ਰੇਮ ਪਾਇਆ, ਨਾ ਦਿਨੇ ਨਾ ਰਾਤ ਮਹਾਰਾਜ ਦੇ ਕੋਲੇ ਜਾਣੋਂ ਹੀ ਹਟ ਗਿਆ। ਇੱਕ ਦਿਨ ਗੁਰੂ ਮਹਾਰਾਜ ਸਾਹਿਬ ਜੀ ਰਸਤੇ ਬਿਆਸਾ ਵੱਲ ਨੂੰ ਵਿਚਰਦੇ ਜਾ ਰਹੇ ਸੀ ਤੇ ਇਹ ਉਸ ਵੇਲੇ ਪੱਠਿਆਂ ਦੀ ਭਰੀ ਸਿਰ ਤੇ ਚੱਕੀ ਆਉਂਦਾ ਸੀ। ਗੁਰੂ ਮਹਾਰਾਜ ਸਾਹਿਬ ਰਾਹ 'ਚ ਮਿਲ ਪਏ, ਇਹਨੂੰ ਸੁਤੇ ਗੁਰੂ ਸਾਹਿਬ ਨੂੰ ਮੱਥਾ ਟੇਕਣਾ ਪਿਆ। ਜਦੋਂ ਮੱਥਾ ਟੇਕਿਆ, ਕਹਿਣ ਲੱਗੇ ਕਿਉਂ ਇਹ ਪ੍ਰੇਮੀਆਂ ਕਦੇ ਆਇਆ ਨਹੀਂ? ਕਹਿੰਦੇ ਮਹਾਰਾਜ ਘਰ ਦੇ ਇੰਨਾ ਪ੍ਰੇਮ ਕਰਦੇ ਵੀ ਘਰ ਹੀ ਕਾਕਾ ਕਥਾ ਸੁਣਾਇਆ ਕਰ। ਤੇ ਆਪ ਜੀ ਦਾ ਸੱਚੇ ਪਾਤਸ਼ਾਹ ਮੈਂ ਇਸ ਕਰਕੇ ਦਰਸ਼ਨ ਨਹੀਂ ਕਰ ਸਕਦਾ, ਘਰ ਹੀ ਮੈਨੂੰ ਰਹਿਣਾ ਪੈਂਦਾ ਹੈ। ਮਹਾਰਾਜ ਸਾਹਿਬ ਕਹਿਣ ਲੱਗੇ ਤੇਰਾ ਕਿੰਨਾ ਕੁ ਪਿਆਰ ਹੈ? ਮਹਾਰਾਜ ਮੇਰੇ ਨਾਲ ਸੱਚਾ ਪ੍ਰੇਮ ਹੈ। ਮਹਾਰਾਜ ਸਾਹਿਬ ਕਹਿੰਦੇ ਚੰਗਾ, ਜੇ ਸੱਚਾ ਪ੍ਰੇਮ ਵੇਖਣਾ ਤਾਂ ਸਾਡਾ ਬਚਨ ਮੰਨ। ਇਹਨੂੰ ਬਚਨ ਮੰਨ ਲਿਆ। ਕਹਿੰਦੇ ਪ੍ਰਾਣ ਟਿਕਾਉਣੇ ਤੈਨੂੰ ਸਿਖਾ ਦਿੰਦੇ ਆ।
ਪ੍ਰਾਣ ਟਿਕਾਉਣੇ ਗੁਰੂ ਸਾਹਿਬ ਜੀ ਨੇ ਸਿਖਾ ਦਿੱਤੇ। ਜਿਸ ਵਕਤ ਘਰ ਆਇਆ ਪ੍ਰਾਣ ਚੜਾਉਣ ਦੀ ਜਾਚ ਆ ਗਈ। ਆ ਕੇ ਇਸ ਨੇ ਕਿਹਾ ਮੈਨੂੰ ਸੂਲ ਹੁੰਦਾ ਹੈ। ਇਉਂ ਕਹਿ ਕੇ ਸਾਧ ਸੰਗਤ ਜੀ ਉਸੇ ਵੇਲੇ ਧਰਤੀ ਦੇ ਉੱਤੇ ਡਿੱਗ ਪਿਆ। ਉਹਨੇ ਸੋਚਿਆ ਵੀ ਇਹ ਤਾਂ ਸੂਲ ਨਾਲ ਮਰ ਗਿਆ। ਉੱਤੇ ਇਹਦੇ ਮਿੱਟੀ ਦਾ ਭਰਿਆ ਹੋਇਆ ਖੇਸ ਜਾਂ ਭੂਰਾ ਸਿੱਟ ਦਿੱਤਾ। ਆਪ ਉਸ ਵੇਲੇ ਕਿਹਾ ਮੈਂ ਜੇ ਨੌਜਵਾਨ ਜੇ ਹੁਣੇ ਰੋਈ ਰਾਤ ਮੇਰੀ ਕਿਵੇਂ ਨਿਕਲੂ। ਉਸ ਵੇਲੇ ਇਸ ਨੇ ਕੀ ਕੀਤਾ, ਘਰਵਾਲੀ ਨੇ ਜਿਹੜਾ ਦੁੱਧ ਸੀ ਚੋ ਕੇ ਉਹਦੀ ਖੀਰ ਬਣਾ ਕੇ ਖਾ ਲਈ। ਤੇ ਫੇਰ ਸੋਚਿਆ ਲੋਕ ਸਿਆਪੇ ਆਉਣਗੇ, ਮੇਥੋਂ ਭੁੱਖੀ ਤੋਂ ਕੱਟਿਆ ਨਹੀਂ ਜਾਣਾ, ਜਿਹੜੀਆਂ ਰੋਟੀਆਂ ਪਕਾਈਆਂ ਉਹਨੇ ਚੂਰੀ ਕੁੱਟ ਕੇ ਰੱਖ ਲਈ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਦਿਨ ਦਾ ਚੜ੍ਹਾਅ ਹੋਇਆ। ਉਸ ਵੇਲੇ ਕੂਕ ਮਾਰੀ, ਮਾਪੇ ਆਏ, ਕਹਿੰਦੇ ਕੀ ਹੋਇਆ ਜੀ? ਕਿ ਸੂਲ ਨਾਲ ਮਰ ਗਿਆ। ਇਸ ਪ੍ਰਕਾਰ ਜਦੋਂ ਕਿਹਾ ਉਸ ਵੇਲੇ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਖਬਰ ਭੇਜੀ, ਮਹਾਰਾਜ ਆਪਦਾ ਬੜਾ ਸੇਵਕ ਸੀ, ਪ੍ਰੇਮੀ ਸੀ, ਉਹ ਚੜ੍ਹਾਈ ਕਰ ਗਿਆ, ਸੱਚੇ ਪਾਤਸ਼ਾਹ ਕਿਰਪਾ ਕਰੋ ਆਪ ਚਰਨ ਪਾਓ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਉੱਥੇ ਚਲੇ ਗਏ। ਜਿਸ ਵਕਤ ਗਏ ਕਹਿਣ ਲੱਗੇ ਭਾਈ ਤੁਹਾਡਾ ਪਿਆਰ ਬੜਾ ਹੈ ਇਹਦੇ ਨਾਲ। ਹਾਂ ਮਹਾਰਾਜ ਅਸੀਂ ਤਾਂ ਮਰ ਜਾਂਦੇ ਚੰਗਾ ਸੀ। ਮਹਾਰਾਜ ਕਹਿਣ ਲੱਗੇ ਇੱਕ ਪਾਣੀ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਜਲ ਵਿੱਚ ਬੂਟੀ ਜੀ ਪਾਤੀ, ਕਹਿੰਦੇ ਲੈ ਪਈ ਇਹਦੀ ਉਮਰ, ਜਿਸ ਨੇ ਮਾਂ ਨੂੰ ਕਿਹਾ ਮਾਤਾ ਪੀ ਲਾ ਤੇਰੀ ਉਮਰ ਇਹਨੂੰ ਬੱਚੇ ਨੂੰ ਲੱਗ ਜੂ। ਸੁਣ ਕੇ ਕਹਿੰਦੀ ਮਹਾਰਾਜ ਮਰਨ ਵਾਲਾ ਮਰ ਗਿਆ, ਮੈਥੋਂ ਤਾਂ ਨਹੀਂ ਮਰਿਆ ਜਾਂਦਾ। ਪਿਓ ਨੂੰ ਕਿਹਾ, ਪਿਓ ਕਹਿੰਦਾ ਮਹਾਰਾਜ ਮੈਥੋਂ ਨਹੀਂ ਮਰਿਆ ਜਾਂਦਾ। ਭਰਾਵਾਂ ਨੂੰ ਕਿਹਾ, ਸਾਰੇ ਜਵਾਬ ਦੇ ਗਏ। ਫਿਰ ਘਰ ਵਾਲੀ ਨੂੰ ਕਿਹਾ, ਕਹਿੰਦੀ ਜੀ ਹੋਰ ਨਾ ਰੰਡੀਆਂ ਵਾਂਗੂ ਮੈਂ ਆਪਣਾ ਰੰਡੇਪਾ ਕੱਟ ਲੂੰਗੀ। ਉਸ ਵਕਤ ਸਾਧ ਸੰਗਤ ਜੀ ਗੁਰੂ ਮਹਾਰਾਜ ਕਹਿੰਦੇ ਅਸੀਂ ਪੀ ਲਈਏ ਭਾਈ, ਮਹਾਰਾਜ ਤੁਸੀਂ ਪਰਉਪਕਾਰੀ ਹੁੰਦੇ ਹੋ, ਸੰਤ ਕਿਰਪਾ ਕਰੋ। ਗੁਰੂ ਮਹਾਰਾਜ ਸਾਹਿਬ ਉੱਥੋਂ ਆ ਗਏ, ਕਹਿੰਦੇ ਭਾਈ ਤੁਹਾਡਾ ਬੱਚਾ ਜਿਉਂਦਾ ਹੋਈ। ਉਹ ਕਹਿ ਕੇ ਜਦੋਂ ਆਏ ਤੇ ਉਸ ਵੇਲੇ ਸੀੜ੍ਹੀ ਦੇ ਉੱਤੇ ਰੱਖਿਆ ਹੋਇਆ ਇਸ ਦੇ ਤਾਈਂ ਉਸ ਵੇਲੇ ਬਾਲ ਪੱਟਣ ਦੇ ਥਾਂ ਕੱਟੇ ਦੀ ਪੂਛ ਦੇ ਕਹਿੰਦੇ ਬਾਲ ਜੇ ਸਿਰ ਦੇ ਉੱਤੇ ਲਾ ਲਏ ਤੇ ਰੋਵੇ ਤੇ ਪਿੱਟੇ। ਘਰ ਵਾਲੀ ਜੋ ਚੱਕਣ ਲੱਗੇ ਸੀੜ੍ਹੀ ਨੂੰ ਕਹਿੰਦੀ ਮੈਨੂੰ ਬੈਣ ਪਾ ਲੈਣ ਦਿਓ। ਗੁਰੂ ਮਹਾਰਾਜ ਸਾਹਿਬ ਨੇ ਕਿਰਪਾ ਕਰਤੀ ਸੀ, ਉਹਨੂੰ ਯੋਗਾ ਅਭਿਆਸ ਸਿਖਾਇਆ ਸੀ, ਉਹਦੇ ਮੱਥੇ ਤੇ ਹੱਥ ਫੇਰ ਕੇ ਪ੍ਰਾਣ ਥੱਲੇ ਉਤਾਰਿਆ ਆਏ ਸੀ। ਤੇ ਉਸ ਵਕਤ ਗੁਰੂ ਸਾਹਿਬ ਜੀ ਨੇ ਜਿਸ ਵਕਤ ਆ ਗਏ ਸੱਚੇ ਪਾਤਸ਼ਾਹ, ਇਹ ਕੋਲੇ ਬੈਣ ਪਾਉਂਦੀ ਹੈ, ਕਹਿੰਦੀ ਕੰਤਾ ਸੁਰਗ ਸੁਧਾਰਿਆ ਮੈਨੂੰ ਵੀ ਕੁਛ ਭਾਖ। ਤੇ ਉਹ ਫਿਰ ਉੱਠ ਕੇ ਬਹਿ ਗਿਆ, ਕਹਿਣ ਲੱਗਾ ਜੈਸੇ ਪਾਸ ਪਾਈਓ ਤੈਸੇ ਚੂਰੀ ਚਾਖ। ਜਿਵੇਂ ਕਹਿੰਦੇ ਰਾਤ ਖੀਰ ਖਾਧੀ ਉਵੇਂ ਚੂਰੀ ਜਿਹੜੀ ਛਿੱਕੇ 'ਚ ਰੱਖੀ ਹੈ ਨਾ ਉਹ ਖਾ ਲੈ। ਇਉਂ ਸੁਣ ਕੇ ਮਹਾਰਾਜ ਦੇ ਚਰਨੀ ਆ ਪਿਆ ਸੀ। ਉਸ ਵੇਲੇ ਗੁਰੂ ਸਾਹਿਬ ਨੇ ਦੱਸਿਆ ਸੀ ਵੀ ਐ ਭਾਈ ਜਗਤ ਦੀ ਝੂਠੀ ਪ੍ਰੀਤੀ ਹੈ। ਇਹ ਉਪਦੇਸ਼ ਉਸ ਵਕਤ ਬਾਬੇ ਬਕਾਲੇ 'ਚ ਉਹ ਸਿੱਖ ਨੂੰ ਦੇ ਕੇ ਨਿਹਾਲ ਕੀਤਾ ਸੀ ਮਹਾਰਾਜ ਨੇ।
ਦੇਵ ਗੰਧਾਰੀ ਮਹੱਲਾ ਨਾਵਾ। ਜਗਤ ਮੈਂ ਝੂਠੀ ਦੇਖੀ ਪ੍ਰੀਤ,
ਹਜ਼ੂਰ ਫਰਮਾਉਂਦੇ, ਸੰਸਾਰ ਦੇ ਅੰਦਰ ਅਸੀਂ ਇਹ ਜਿਹੜੀ ਪ੍ਰੀਤੀ ਹੈ ਝੂਠੀ ਜੱਗ ਦੀ ਵੇਖੀ ਹੈ।
ਆਪਣੇ ਹੀ ਸੁਖ ਸਿਉ ਸਭ ਲਾਗੇ।
ਜਿਤਨੇ ਲੋਕ ਹੈ ਆਪਦੇ ਸੁੱਖ ਵਿੱਚ ਹੀ ਭਾਈ ਸਾਰੇ ਲੱਗੇ ਹੋਏ ਚਿੰਬੜੇ ਹੋਏ ਹਨ।
ਕਿਆ ਦਾਰਾ ਕਿਆ ਮੀਤ।
ਕੀ ਕੋਈ ਕਿਸੇ ਦੀ ਦਾਰਾ ਇਸਤਰੀ ਹੈ, ਕੀ ਕੋਈ ਕਿਸੇ ਦੇ ਮਿੱਤਰ ਪਿਆਰੇ ਸੱਜਣ ਹਨ।
ਰਹਾਉ ਮੇਰੋ ਮੇਰੋ ਸਭੈ ਕਹਿਤ ਹੈ,
ਇਹ ਸਾਡਾ ਮੇਰਾ ਭਾਈ ਹੈ, ਮੇਰਾ ਪੁੱਤਰ ਹੈ, ਪਿਤਾ ਕਹਿੰਦਾ, ਮਾਂ ਕਹਿੰਦੀ ਮੇਰਾ ਪ੍ਰਾਣਾਂ ਤੋਂ ਪਿਆਰਾ ਪੁੱਤਰ ਹੈ, ਇਸਤਰੀ ਕਹਿੰਦੀ ਹੈ ਮੈਂ ਲਾਵਾਂ ਨਾਲ ਵਿਆਹ ਹੋ ਕੇ ਦਾ ਹੱਕ ਹੀ ਨਹੀਂ। ਇਹ ਸਭ ਕੋਈ ਮੇਰ ਮੇਰ ਕਰਦੇ ਆ।
ਹਿਤ ਸਿਉ ਬਾਂਧਿਓ ਚੀਤ।
ਬਹੁਤ ਸਾਰਾ ਹਿੱਤ ਪ੍ਰੇਮ ਨਾਲ ਚਿੱਤ ਪੁਰਖ ਦਾ ਬੰਨੀ ਬੈਠੇ ਆਪਦੇ ਵਿੱਚ ਹਰ ਵਕਤ।
ਅੰਤ ਕਾਲ ਸੰਗੀ ਨਹਿ ਕੋ,
ਜਦੋਂ ਅੰਤ ਦਾ ਕਾਲ ਸਮਾਂ ਆਉਂਦਾ, ਕੋਈ ਵੀ ਮਹਾਰਾਜ ਕਹਿੰਦੇ ਸਾਥੀ ਨਹੀਂ ਹੈ ਇਸ ਪੁਰਖ ਦਾ।
ਇਹ ਅਚਰਜ ਹੈ ਰੀਤ।
ਇਹ ਬੜੀ ਭਾਰੀ ਪਾਈ ਅਚਰਜ ਰੀਤੀ ਮਰਜ਼ਾਦਾ ਹੈ।
ਮਨ ਮੂਰਖ ਅਜਹੂ ਨਹਿ ਸਮਝਤ,
ਇਹ ਸਤਿਗੁਰੂ ਸਾਡਾ ਮਨ ਇਹੋ ਜਿਹਾ ਮੂਰਖ ਹੈ, ਅਜੇ ਵੀ ਸਮਝਦਾ ਨਹੀਂ ਗਰੀਬ ਨਵਾਜ ਜੀ।
ਸਿੱਖ ਦੈ ਹਾਰਿਓ ਨੀਤ।
ਮੈਂ ਮਹਾਰਾਜ ਨਿਤ ਸਿੱਖਿਆ ਦੇ ਦੇ ਕੇ ਹਾਰ ਚੁੱਕਾ, ਹੇ ਸਤਿਗੁਰੂ ਮੇਰੇ ਤੇ ਕਿਰਪਾ ਕਰੋ, ਉਪਦੇਸ਼ ਦਿਓ।
ਨਾਨਕ ਭਉ ਜਲ ਪਾਰ ਪਰੈ,
ਤਾਂ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਗੁਰੂ ਨਾਨਕ ਜੀ ਉਚਾਰਦੇ ਹੈ, ਇਹ ਸੰਸਾਰ ਸਮੁੰਦਰ ਤੋਂ ਇਉਂ ਪਾਰ ਪਾ ਸਕਦਾ, ਮੁਕਤ ਹੋ ਸਕਦਾ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਸਕਦਾ ਹੈ।
ਜੋ ਗਾਵੈ ਪ੍ਰਭ ਕੇ ਗੀਤ।
ਜੇ ਕਰਕੇ ਪ੍ਰਭੂ ਅਕਾਲ ਪੁਰਖ ਦੇ ਗੀਤ ਜਸ ਨੂੰ ਗਾਉਣਾ ਕਰੇ, ਹਰ ਵਕਤ ਗੁਣਾਂ ਦੇ ਤਾਂ ਹੀ ਗਾਉਣਾ ਕਰੇ, ਜਸ ਵਿੱਚ ਪਾ ਪਾ ਕੇ Kirtan 'ਚ, ਫਿਰ ਇਹ ਸੰਸਾਰ ਸਮੁੰਦਰ ਤੋਂ ਪਾਰ ਹੋ ਸਕਦਾ। ਜੱਗ ਦੀ ਤਾਂ ਇਸ ਪ੍ਰਕਾਰ ਦੀ ਝੂਠੀ ਪ੍ਰੀਤ ਹੀ ਵੇਖੀ ਹੈ। ਇੱਥੇ ਦੇਵ ਗੰਧਾਰੀ ਮਹਾਰਾਜ ਰਾਗਣੀ ਸਮਾਪਤ ਕੀਤੀ ਹੈ।
ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ।
ਸਿੱਖ ਦਾ ਹਾਰਿਓ ਨੀਤ, ਨਾਨਕ ਭੌਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ।
ਨਾਨਕ ਭਉ ਜਲ ਪਾਰ ਪਰੈ, ਜੋ ਗਾਵੈ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਇਹ ਸਤਿਗੁਰੂ ਮਹਾਰਾਜ ਸਾਹਿਬ ਦੇ ਤਿੰਨ ਸ਼ਬਦ ਹਨਗੇ। ਤਿੰਨਾਂ ਸ਼ਬਦਾਂ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਉਪਦੇਸ਼ ਦਿੱਤਾ ਹੈ। ਅਤੇ ਪਹਿਲਾਂ ਮਹਾਰਾਜ ਸਾਹਿਬ ਦੇ 38 ਪੰਜਵੇਂ ਪਾਤਸ਼ਾਹ ਦੇ ਸ਼ਬਦ ਹੈ, 6 ਚੌਥੇ ਪਾਤਸ਼ਾਹ ਦੇ ਹਨਗੇ, ਅਤੇ ਇਹ ਸਾਰੇ 44 ਤੇ 3 ਗੁਰੂ ਸਾਹਿਬ ਦੇ ਰਲਾ ਕੇ 47 ਸਾਰੇ ਸ਼ਬਦ ਦੇਵ ਗੰਧਾਰੀ ਚ ਉਚਾਰਨ ਮਹਾਰਾਜ ਨੇ ਕੀਤੇ ਹਨ।